ਪੈ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜਾ ਇੱਥੋਂ ਦੀ ਜਾਂਦੇ ਨੇ। ਇਹ ਤਸਵੀਰਾਂ ਵੀ ਮੈਂ ਤੁਹਾਨੂੰ ਕਹੂੰਗਾ ਕਿ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਪਾਣੀ ਦੇ ਵਿੱਚ ਜਿਹੜੇ ਇਹ ਅਵਾਰਾ ਕੁੱਤੇ ਨੇਗੇ, ਇਹ ਬਿਲਕੁਲ ਹਸਪੀਟਲ ਦੇ ਵਿੱਚ ਐਂਟਰ ਹੁੰਦੇ ਦਿਖਾਈ ਦੇ ਰਹੇ ਨੇ। ਆਹ ਹਾਲਾਤ ਇਸ ਸਮੇਂ ਸੰਗਰੂਰ ਦੇ ਹਸਪਤਾਲ ਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਲੋਕ ਇਹਨਾਂ ਤੋਂ ਡਰਦੇ ਕਾਰਨ ਪਰਾਂ ਹੁੰਦੇ ਨੇ ਤੇ ਬਿਲਕੁਲ ਜਿੱਥੇ ਓਪੀਡੀ ਦੀ ਲਾਈਨ ਲੱਗਦੀ ਹੈ, ਉੱਥੇ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਮੁੱਖ ਮੰਤਰੀ Bhagwant Mann ਦੇ ਆਪਣੇ ਜ਼ਿਲ੍ਹੇ ਦੀ ਤਸਵੀਰ ਹੈ, ਜਿੱਥੇ ਕਿ ਤੁਹਾਨੂੰ ਜਿਹੜੇ ਵੱਡੀ ਗਿਣਤੀ ਅਵਾਰਾ ਕੁੱਤੇ ਅੰਦਰ ਜਿਹੜੇ ਵੜਦੇ ਦਿਖਾਈ ਦਿੰਦੇ ਨੇ। ਲੋਕ ਡਰਦੇ ਚੱਲਦਿਆਂ ਪਰੇਸ਼ਾਨ ਨੇ। ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਇਹ ਕੁੱਤਿਆਂ ਨੇ ਆਪਣਾ ਉਰੇ ਪੱਕਾ ਹੀ ਜਿਹੜਾ ਰਹਿਣ ਬਸੇਰਾ ਬਣਾਇਆ ਹੁੰਦਾ ਹੈਗਾ। ਇਹ ਤਸਵੀਰ ਤੁਸੀਂ, ਮੈਂ ਕਹੂੰਗਾ ਤੁਸੀਂ ਬਿਲਕੁਲ ਇਹ ਤਸਵੀਰ ਨੂੰ ਦੇਖੋ ਕਿ ਜਿੱਥੇ ਤੁਹਾਨੂੰ ਪਤਾ ਲੱਗੇਗਾ ਕਿ ਓਪੀਡੀ ਜਿੱਥੇ ਹਰ ਰੋਜ਼ ਸੈਂਕੜੇ ਮਰੀਜ਼ ਆਪਣਾ ਇਲਾਜ ਕਰਵਾਉਣ ਆਉਂਦੇ ਨੇ, ਉਹ ਕਿਹੜੇ ਡਰ ਦੇ ਮਾਹੌਲ ਦੇ ਵਿੱਚ ਇੱਥੇ ਆਉਂਦੇ ਹੋ। ਸੰਗਰੂਰ ਦੇ ਵਿੱਚ ਲਗਾਤਾਰ ਬੀਤੀ ਸ਼ਾਮ ਤੋਂ ਬਾਰਿਸ਼ ਹੋ ਰਹੀ ਹੈ ਕਿ ਬਾਰਿਸ਼ ਦੇ ਚੱਲਦਿਆਂ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਪਰ ਪਾਣੀ ਖੜ ਚੁੱਕਿਆ, ਪਰ ਇਹ ਤਸਵੀਰ ਤੁਹਾਨੂੰ ਅਸੀਂ ਸੰਗਰੂਰ ਦੇ ਹਸਪਤਾਲ ਦੀ ਦਿਖਾਉਂਦੇ ਹਾਂ, ਜਿੱਥੇ ਓਪੀਡੀ ਨੂੰ ਜਿਹੜਾ ਰਾਸਤਾ ਹੁੰਦਾ, ਜਿਉਂ ਹੀ ਅਸੀਂ ਸੰਗਰੂਰ ਦੇ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਇਹ ਪਾਣੀ ਦੀਆਂ ਤਸਵੀਰਾਂ ਨੇ। ਪਾਣੀ ਦੇ ਨਾਲ ਇਸ ਸਮੇਂ ਸੰਗਰੂਰ ਦਾ ਹਸਪਤਾਲ ਭਰ ਚੁੱਕਿਆ ਹੈਗਾ। ਇਹ ਓਪੀਡੀ ਦਾ ਰਾਸਤਾ ਹੈ ਜਿੱਥੇ ਇਸ ਸਮੇਂ ਲੋਕ ਫਿਲਹਾਲ ਐਤਵਾਰ ਦੇ ਚੱਲਦਿਆਂ ਓਪੀਡੀ ਬੰਦ ਹੈ, ਅੰਦਰ ਆਵਾਰਾ ਕੁੱਤੇ ਘੁੰਮਦੇ ਨਜ਼ਰ ਆਉਂਦੇ ਨੇ। ਤਾਂ ਅੰਦਰੋਂ ਕਿਸੇ ਵੀ ਤਰ੍ਹਾਂ ਦਾ ਕੋਈ ਪਾਣੀ ਦੀ ਹਾਲੇ ਤੱਕ ਨਿਕਾਸੀ ਦਾ ਅਸੀਂ ਨੇ ਕੈਮਰੇ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਜਿਹੜੇ ਆਵਾਰਾ ਕੁੱਤੇ ਸੀ। ਬਾਈ ਜੀ, ਕੀ ਨਾਮ ਹੈ ਆਪਣਾ?
ਸ਼ੈਂਪੀ ਹੈ ਸਰ।
ਸ਼ੈਂਪੀ, ਕਿਵੇਂ ਦੇਖਦੇ ਹੋ ਕਿ ਜ਼ਿਲ੍ਹੇ ਦਾ ਜਿਹੜਾ ਸਿਵਲ ਮੇਨ ਹਸਪੀਟਲ ਹੈ, ਇੰਨਾ ਪਾਣੀ ਖੜਾ, ਲੋਕਾਂ ਨੂੰ ਕਾਫੀ ਮੁਸ਼ਕਲ ਆ ਰਹੀ ਹੈ?
ਹਾਂਜੀ, ਮੁਸ਼ਕਲ ਤਾਂ ਬਹੁਤ ਹੈ ਸਰ। ਸਾਡੇ ਬੂਟ ਪਾਏ ਨੇ, ਅਸੀਂ ਪਰਲੇ ਪਾਸੇ ਜਾਣ ਦੇ ਸੋਚ ਰਹੇ ਹਾਂ ਹੁਣ ਵੀ ਜਾਈਏ ਕਿ ਨਾ ਜਾਈਏ।
ਤਾਂ ਕਿਤੇ ਨਾ ਕਿਤੇ ਖਤਰਾ ਲੱਗਦਾ ਕਿ ਕਿਤੇ?
ਖਤਰਾ ਤਾਂ ਹੈਗਾ ਹੀ ਹੈ ਸਰ, ਹੁਣ ਐ ਨਹੀਂ ਪਤਾ ਪਾਣੀ 'ਚ ਕੋਈ ਸੱਪ ਨਿਕਲ ਆਵੇ, ਕੋਈ ਕੀ ਪੈਰ ਤੇ ਲੜ ਜੇ, ਕੁਛ ਨਹੀਂ ਕਹਿ।
ਸੀਵਰੇਜ ਦਾ ਕੋਈ ਵੀ ਪ੍ਰਬੰਧ ਨਹੀਂ, ਕਿਉਂਕਿ ਮਰੀਜ਼ ਨੇ ਉਰੇ, ਬਿਮਾਰੀ ਫੈਲਣ ਦਾ ਖਤਰਾ ਬਣੂ ਜੇ ਲੰਮਾ ਟਾਈਮ ਪਾਣੀ ਖੜੂਗਾ।
ਹਾਂਜੀ, ਬਿਮਾਰੀਆਂ ਤਾਂ ਹੁਣ ਤੁਹਾਨੂੰ ਪਤਾ ਹੋਰ ਵੀ ਵੱਧ ਰਹੀਆਂ ਨੇ ਸਰ।
ਸੰਗਰੂਰ ਦੇ ਵਿੱਚ ਲਗਾਤਾਰ ਬੀਤੀ ਸ਼ਾਮ ਤੋਂ ਬਾਰਿਸ਼ ਹੋ ਰਹੀ ਹੈ ਕਿ ਬਾਰਿਸ਼ ਦੇ ਚੱਲਦਿਆਂ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਪਰ ਪਾਣੀ ਖੜ ਚੁੱਕਿਆ, ਪਰ ਇਹ ਤਸਵੀਰ ਤੁਹਾਨੂੰ ਅਸੀਂ ਸੰਗਰੂਰ ਦੇ ਹਸਪਤਾਲ ਦੀ ਦਿਖਾਉਂਦੇ ਹਾਂ, ਜਿੱਥੇ ਓਪੀਡੀ ਨੂੰ ਜਿਹੜਾ ਰਾਸਤਾ ਹੁੰਦਾ, ਜਿਉਂ ਹੀ ਅਸੀਂ ਸੰਗਰੂਰ ਦੇ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਇਹ ਪਾਣੀ ਦੀਆਂ ਤਸਵੀਰਾਂ ਨੇ। ਪਾਣੀ ਦੇ ਨਾਲ ਇਸ ਸਮੇਂ ਸੰਗਰੂਰ ਦਾ ਹਸਪਤਾਲ ਭਰ ਚੁੱਕਿਆ ਹੈਗਾ। ਇਹ ਓਪੀਡੀ ਦਾ ਰਾਸਤਾ ਹੈ ਜਿੱਥੇ ਇਸ ਸਮੇਂ ਲੋਕ ਫਿਲਹਾਲ ਐਤਵਾਰ ਦੇ ਚੱਲਦਿਆਂ ਓਪੀਡੀ ਬੰਦ ਹੈ, ਅੰਦਰ ਆਵਾਰਾ ਕੁੱਤੇ ਘੁੰਮਦੇ ਨਜ਼ਰ ਆਉਂਦੇ ਨੇ। ਤਾਂ ਅੰਦਰੋਂ ਕਿਸੇ ਵੀ ਤਰ੍ਹਾਂ ਦਾ ਕੋਈ ਪਾਣੀ ਦੀ ਹਾਲੇ ਤੱਕ ਨਿਕਾਸੀ ਦਾ ਪ੍ਰਬੰਧ ਨਜ਼ਰ ਨਹੀਂ ਆ ਰਿਹਾ। ਬਾਰਿਸ਼ ਲਗਾਤਾਰ ਹੋ ਰਹੀ ਹੈ, ਪਰ ਜਿੰਨਾ ਵੀ ਲੋਕਾਂ ਦੇ ਜਿਹੜੇ ਅੰਦਰ ਜਿਹੜੇ ਮਰੀਜ਼ ਦਾਖਲ ਨੇ, ਉਹਨਾਂ ਨੂੰ ਭਾਰੀ ਮੁਸ਼ਕਲਾਂ ਦੇ ਵਿੱਚ ਅੰਦਰ ਜਾਣਾ ਪੈਂਦਾ। ਮਾਤਾ ਜੀ, ਤੁਸੀਂ ਦੇਖੋ ਕਿ ਇੱਥੋਂ ਦੀ ਲੋਕ ਰਾਸਤਾ ਬਣਾ ਕੇ ਕੁਰਸੀਆਂ ਦੇ ਉੱਪਰ ਦੀ ਚੱਲ ਕੇ ਕਿਤੇ ਨਾ ਕਿਤੇ ਬਾਹਰ ਜਾਂਦੇ ਨੇ। ਮਾਤਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਂ ਰਣਜੀਤ ਕੌਰ ਹੈ।
ਕੌਣ ਆ ਉਰੇ ਦਾਖਲ ਤੁਹਾਡਾ?
ਮੁੰਡਾ ਸਾਡਾ ਤਾਂ।
ਠੀਕ ਹੈ, ਤਾਂ ਕਿੰਨੀ ਕੁ ਮੁਸ਼ਕਲ ਵਿੱਚ ਦੀ ਇੱਥੋਂ ਦੀ ਜਾਂਦੇ ਹੋ, ਕਿਤੇ ਨਾ ਕਿਤੇ ਡਿੱਗਣ ਦਾ ਖਤਰਾ ਬਣਿਆ ਰਹਿੰਦਾ ਹੋਣਾ?
ਸਾਰੇ ਜ਼ਿਲ੍ਹੇ ਦਾ ਉਹ ਆ ਬਈ, ਇਹ ਗੰਦ ਦੇਖ ਲੈ ਕਿੰਨਾ।
ਗਵਰਨਮੈਂਟਾਂ ਦੀ ਉਹ ਹੈ ਇਹਨਾਂ ਦਾ।
ਤਾਂ ਕਿੰਨੇ ਦਿਨ ਤੋਂ ਉਰੇ ਰਹਿ ਰਹੇ ਹੋਗੇ?
2 ਦਿਨ ਹੋ ਗਏ ਸਾਨੂੰ ਤਾਂ, ਦੋ ਤਿੰਨ ਦਿਨ।
ਤਾਂ ਇਸੇ ਹਾਲਤ ਵਿੱਚ ਦੀ ਜਾਣਾ ਪੈਂਦਾ ਹੈਗਾ।
ਹੋਰ।
ਤਾਂ ਹੁਣ ਕਿਤੇ ਨਾ ਕਿਤੇ ਬਿਮਾਰੀ ਦਾ ਵੀ ਖਤਰਾ ਹੁਣ ਅੰਦਰ ਬਣਿਆ ਰਹਿੰਦਾ ਹੁਣ।
ਹੋਰ ਆ ਗੰਦ ਪੈਰ ਮੱਚਣਗੇ, ਗੰਦ ਵਿੱਚ ਦੀ ਜਾਂਦੇ ਆ ਬਈ।
ਕਿਤੇ ਨਾ ਕਿਤੇ ਲੋਕਾਂ ਨੂੰ ਇਹੀ ਹੈ ਵੀ ਜਿਹੜਾ ਇਹ ਪਾਣੀ ਹੈ, ਸੀਵਰੇਜ ਦਾ ਪਾਣੀ ਵੀ ਇਸ ਦੇ ਵਿੱਚ ਮਿਕਸ ਹੋ ਰਿਹਾ। ਹੋਰ ਜਿਹੜੀਆਂ ਮਹਿਲਾਵਾਂ ਨੇ ਅੰਦਰੋਂ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ? ਕਿਤੇ ਨਾ ਕਿਤੇ ਅੰਦਰ ਇਹ ਓਪੀਡੀ ਦਾ ਰਸਤਾ ਹੈਗਾ, ਓਪੀਡੀ ਦੇ ਅੰਦਰ ਵੀ ਅਵਾਰਾ ਕੁੱਤੇ ਰਿਕਾਰਡ ਕੀਤੇ ਅਸੀਂ ਨੇ ਕੈਮਰੇ ਦੇ ਵਿੱਚ, ਭਾਰੀ ਗਿਣਤੀ ਦੇ ਵਿੱਚ ਜਿਹੜੇ ਅਵਾਰਾ ਕੁੱਤੇ ਸੀ। ਬਾਈ ਜੀ, ਕੀ ਨਾਮ ਹੈ ਆਪਣਾ?
ਸ਼ੈਂਪੀ ਹੈ ਸਰ।
ਸੈਂਪੀ, ਕਿਵੇਂ ਦੇਖਦੇ ਹੋ ਕਿ ਜ਼ਿਲ੍ਹੇ ਦਾ ਜਿਹੜਾ ਸਿਵਲ ਮੇਨ ਹਸਪੀਟਲ ਹੈ, ਇੰਨਾ ਪਾਣੀ ਖੜਾ, ਲੋਕਾਂ ਨੂੰ ਕਾਫੀ ਮੁਸ਼ਕਲ ਆ ਰਹੀ ਹੈ?
ਹਾਂਜੀ, ਮੁਸ਼ਕਲ ਤਾਂ ਬਹੁਤ ਹੈ ਸਰ, ਸਾਡੇ ਬੂਟ ਪਾਏ ਨੇ, ਅਸੀਂ ਪਰਲੇ ਪਾਸੇ ਜਾਣ ਦੀ ਸੋਚ ਰਹੇ ਹਾਂ ਹੁਣ ਵੀ ਜਾਈਏ ਕਿ ਨਾ ਜਾਈਏ।
ਤਾਂ ਕਿਤੇ ਨਾ ਕਿਤੇ ਖਤਰਾ ਲੱਗਦਾ ਕਿ ਕਿਤੇ
ਪਾਣੀ ਖਤਰਾ ਤਾਂ ਹੈਗਾ ਹੀ ਹੈ ਸਰ, ਹੁਣ ਐਂ ਨਹੀਂ ਪਤਾ ਪਾਣੀ 'ਚ ਕੋਈ ਸੱਪ ਨਿਕਲ ਆਵੇ, ਕੋਈ ਕੀ ਪੈਰ 'ਤੇ ਲੜ ਜੇ, ਕੁਛ ਨਹੀਂ ਕਹਿ ਸਕਦੇ।
ਤਾਂ ਸੀਵਰੇਜ ਦਾ ਕੋਈ ਵੀ ਪ੍ਰਬੰਧ ਨਹੀਂ, ਕਿਉਂਕਿ ਮਰੀਜ਼ ਨੇ ਉਰੇ, ਬਿਮਾਰੀ ਫੈਲਣ ਦਾ ਖਤਰਾ ਬਣੂ ਜੇ ਲੰਮਾ ਟਾਈਮ ਪਾਣੀ ਖੜੂਗਾ।
ਹਾਂਜੀ, ਬਿਮਾਰੀਆਂ ਤਾਂ ਹੁਣ ਤੁਹਾਨੂੰ ਪਤਾ ਹੋਰ ਵੀ ਵੱਧ ਰਹੀਆਂ ਨੇ ਸਰ, ਇਹਦੇ ਨਾਲ ਹੋਰ ਵੀ ਵੱਧ ਸਕਦੀਆਂ ਨੇ ਜੀ।
ਬਿਲਕੁਲ, ਕਿਤੇ ਨਾ ਕਿਤੇ ਬਾਈ ਜੀ ਨੇ ਬੂਟ ਪਾਏ ਹੋਏ ਨੇ, ਪਰ ਇਸੇ ਕਰਕੇ ਦੇਖ ਰਹੇ ਨੇ ਕਿ ਕਦੋਂ ਪਾਣੀ ਜਿਹੜਾ ਸੀਵਰੇਜ ਰਾਹੀਂ ਜਿਹੜਾ ਘਟਣਾ ਸ਼ੁਰੂ ਹੋਵੇਗਾ, ਕਦੋਂ ਬਾਹਰ ਜਾਣਗੇ। ਬਾਈ ਜੀ, ਕੀ ਨਾਮ ਆਪਣਾ?
ਨਾਰਾਇਣ ਸਿੰਘ।
ਨਰਾਇਣ ਜੀ, ਕੌਣ ਦਾਖਲ ਹੈਗਾ?
ਮੇਰੀ ਘਰ ਵਾਲੀ।
ਤਾਂ ਕਿੰਨੀ ਕੁ ਮੁਸ਼ਕਿਲ ਲੱਗਦੀ ਹੈ ਇਹਦੇ ਵਿੱਚ ਦੀ ਬਾਹਰ ਜਾਂਦਾ ਹੁਣ?
ਮੁਸ਼ਕਲ ਤਾਂ ਹੈ ਜੀ, ਹੁਣ ਬਰਸਾਤ ਕਰਕੇ ਜ਼ਿਆਦਾ ਮੁਸ਼ਕਲ ਹੋ ਗਈ ਹੈ ਜੀ।
ਤਾਂ ਪਰ ਸੀਵਰੇਜ ਦਾ ਕਿਤੇ ਨਾ ਕਿਤੇ ਦਾ ਪ੍ਰਬੰਧ ਸਿਵਲ ਹਸਪੀਟਲ 'ਚ ਤਾਂ ਚਾਹੀਦਾ ਹੈ ਪ੍ਰਸ਼ਾਸਨ ਨੂੰ।
ਪਾਣੀ ਹਾਂ, ਚਾਹੀਦਾ ਜੀ, ਚਾਹੀਦਾ, ਸਰਕਾਰੀ ਨਹੀਂ ਜੀ, ਇਹਨਾਂ 'ਤੇ ਜ਼ਰੂਰ ਚਾਹੀਦਾ।
ਹੂੰ
ਕੀ ਕਰ ਸਕਦੇ ਹਾਂ ਜੀ, ਹੁਣ ਸਾਡੀ ਕਿਹੜਾ ਪੇਸ਼ ਜਾਂਦੀ ਹੈ।
ਹੂੰ
ਬਹੁਤ ਚਾਹ ਲਿਆਉਣੀ ਵੀ ਔਖੀ ਹੈ, ਮਤਲਬ ਕੰਟੀਨ ਵੀ ਨਹੀਂ ਹੈਗੀ ਅੰਦਰ, ਬਾਹਰ ਜਾਣਾ ਪੈਂਦਾ ਦਵਾਈ।
ਹੂੰ ਹੂੰ ਚਾਹ ਦੇ ਲਈ ਵੀ ਬਾਹਰ ਜਾਣਾ ਪੈਂਦਾ ਹੈਗਾ।
ਹਾਂਜੀ ਹਾਂ। ਹੋਰ ਦੱਸੋ ਕੀ ਕਰ ਸਕਦੇ ਹਾਂ ਜੀ।
ਬਿਲਕੁਲ, ਕਿਤੇ ਨਾ ਕਿਤੇ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ।
ਲੋਕ ਵੇਟ ਕਰ ਰਹੇ ਨੇ ਕਿ ਕਦੋਂ ਪਾਣੀ ਇੱਥੋਂ ਘਟੇਗਾ, ਬਾਹਰਲੇ ਪਾਣੀ ਨੂੰ ਦੇਖ ਰਹੇ ਨੇ ਕਿ ਕਦੋਂ ਪਾਣੀ ਘਟੇਗਾ ਤੇ ਕਦੋਂ ਬਾਹਰ ਜਿਹੜਾ ਉਹ ਜਾ ਪਾਉਣਗੇ, ਕਿਉਂਕਿ ਲਗਾਤਾਰ ਪਾਣੀ ਰਾਸਤੇ ਵਿੱਚ ਟੋਏ ਵੀ ਨੇ, ਕਿਤੇ ਟੋਏ 'ਚ ਪੈਰ ਪੈਣ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਥੇ ਹੋਰ ਬਾਈ ਜੀ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਆਪਣਾ?
ਕਰਮਜੀਤ ਸਿੰਘ ਹੈ ਜੀ।
ਕਰਮਜੀਤ ਜੀ, ਕੌਣ ਦਾਖਲ ਆਪਣਾ ਇੱਥੇ?
ਆਪਣੇ ਨੂੰਹ ਰਾਣੀ ਨੇ ਜੀ।
ਠੀਕ ਹੈ, ਤਾਂ ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਮੁਸ਼ਕਿਲ ਲੱਗਦੀ ਹੈ, ਕਿਉਂਕਿ ਅੱਜ ਫਿਲਹਾਲ ਐਤਵਾਰ ਹੈ, ਜੇ ਕਿਤੇ ਜਿਹੜਾ ਰੈਗੂਲਰ ਡੇ ਹੁੰਦਾ ਤਾਂ ਕਾਫੀ ਮੁਸ਼ਕਿਲ ਹੋਣੀ ਸੀ ਲੋਕਾਂ ਨੂੰ।
ਹਾਂਜੀ। ਬਹੁਤ ਮੁਸ਼ਕਲ ਹੋਣੀ ਸੀ ਜੀ।
ਤਾਂ ਕਿਵੇਂ ਲੰਘਦੇ ਹੋ ਉਹਦੇ ਵਿੱਚ ਦੀ ਫਿਰ?
ਬਹੁਤ ਮੁਸ਼ਕਲ ਨਾਲ ਲੰਘਦੇ ਜੀ।
ਤਾਂ ਬਿਮਾਰੀ ਫੈਲਣ ਦਾ ਵੀ ਖਤਰਾ ਬਣਿਆ ਹੋਇਆ ਲਗਾਤਾਰ।
ਹੈਗਾ ਜੀ ਹੈਗਾ, ਬਹੁਤ ਬਹੁਤ ਖਤਰਾ ਜੀ ਬਿਮਾਰੀ ਫੈਲਣ ਦਾ।
ਕਿਤੇ ਨਾ ਕਿਤੇ ਲੋਕਾਂ ਨੂੰ ਇਸ ਸਮੇਂ ਭਾਰੀ ਮੁਸ਼ਕਲਾਂ ਦੇ ਵਿੱਚ ਦੀ ਇਸ ਦੇ ਵਿੱਚ ਦੀ ਲੰਘਣਾ ਪੈ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜਾ ਇੱਥੋਂ ਦੀ ਜਾਂਦੇ ਨੇ। ਇਹ ਤਸਵੀਰਾਂ ਵੀ ਮੈਂ ਤੁਹਾਨੂੰ ਕਹੂੰਗਾ ਕਿ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਪਾਣੀ ਦੇ ਵਿੱਚ ਜਿਹੜੇ ਇਹ ਅਵਾਰਾ ਕੁੱਤੇ ਨੇਗੇ, ਇਹ ਬਿਲਕੁਲ ਹਸਪੀਟਲ ਦੇ ਵਿੱਚ ਐਂਟਰ ਹੁੰਦੇ ਦਿਖਾਈ ਦੇ ਰਹੇ ਨੇ। ਆਹ ਹਾਲਾਤ ਇਸ ਸਮੇਂ ਸੰਗਰੂਰ ਦੇ ਹਸਪਤਾਲ ਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਲੋਕ ਇਹਨਾਂ ਤੋਂ ਡਰਦੇ ਕਾਰਨ ਪਰਾਂ ਹੁੰਦੇ ਨੇ ਤੇ ਬਿਲਕੁਲ ਜਿੱਥੇ ਓਪੀਡੀ ਦੀ ਲਾਈਨ ਲੱਗਦੀ ਹੈ, ਉੱਥੇ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਮੁੱਖ ਮੰਤਰੀ Bhagwant Mann ਦੇ ਆਪਣੇ ਜ਼ਿਲ੍ਹੇ ਦੀ ਤਸਵੀਰ ਹੈ, ਜਿੱਥੇ ਕਿ ਤੁਹਾਨੂੰ ਜਿਹੜੇ ਵੱਡੀ ਗਿਣਤੀ ਅਵਾਰਾ ਕੁੱਤੇ ਅੰਦਰ ਜਿਹੜੇ ਵੜਦੇ ਦਿਖਾਈ ਦਿੰਦੇ ਨੇ। ਲੋਕ ਡਰਦੇ ਚੱਲਦਿਆਂ ਪਰੇਸ਼ਾਨ ਨੇ।
ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਇਹ ਕੁੱਤਿਆਂ ਨੇ ਆਪਣਾ ਉਰੇ ਪੱਕਾ ਹੀ ਜਿਹੜਾ ਰਹਿਣ ਬਸੇਰਾ ਬਣਾਇਆ ਹੁੰਦਾ ਹੈਗਾ। ਇਹ ਤਸਵੀਰ ਤੁਸੀਂ, ਮੈਂ ਕਹੂੰਗਾ ਤੁਸੀਂ ਬਿਲਕੁਲ ਇਹ ਤਸਵੀਰ ਨੂੰ ਦੇਖੋ ਕਿ ਜਿੱਥੇ ਤੁਹਾਨੂੰ ਪਤਾ ਲੱਗੇਗਾ ਕਿ OPD ਜਿੱਥੇ ਹਰ ਰੋਜ਼ ਸੈਂਕੜੇ ਮਰੀਜ਼ ਆਪਣਾ ਇਲਾਜ ਕਰਵਾਉਣ ਆਉਂਦੇ ਨੇ, ਉਹ ਕਿਹੜੇ ਡਰ ਦੇ ਮਾਹੌਲ ਦੇ ਵਿੱਚ ਇੱਥੇ ਆਉਂਦੇ ਹੋਣਗੇ। ਇਹ ਤਸਵੀਰਾਂ ਸੰਗਰੂਰ ਦੇ ਸਿਵਲ ਹਸਪੀਟਲ ਦੀਆਂ ਨੇ, ਜਿੱਥੇ ਵੱਡੀ ਗਿਣਤੀ 'ਚ ਇਸ ਸਮੇਂ ਅਵਾਰਾ ਕੁੱਤਿਆਂ ਦਾ ਰਾਜ ਹੈਗਾ, ਜਿੱਥੇ ਹਰ ਮਰੀਜ਼ ਦੇ ਨਾਲ ਆਇਆ ਜਿਹੜਾ ਉਹਦਾ ਪਰਿਵਾਰਕ ਜੀ ਹੈਗਾ ਉਹ ਡਰ ਦੇ ਮਾਹੌਲ ਦੇ ਵਿੱਚ ਰਹਿ ਰਿਹਾ, ਕਿਉਂਕਿ ਇੱਕ ਪਾਸੇ ਤਾਂ ਲਗਾਤਾਰ ਪਾਣੀ ਹੈ, ਬਾਹਰ ਪਾਣੀ ਦਾ ਮਾਹੌਲ ਬਣਿਆ ਹੋਇਆ ਹੈਗਾ, ਦੂਜੇ ਪਾਸੇ ਅੰਦਰ ਅਵਾਰਾ ਕੁੱਤਿਆਂ ਦਾ ਜਿਹੜਾ ਇਸ ਸਮੇਂ ਹਸਪੀਟਲ ਦੇ ਵਿੱਚ ਰਾਜ ਹੈ ਜਿਹੜਾ ਉਹ ਦਿਖਾਈ ਦੇ ਰਿਹਾ ਹੈਗਾ। ਪਰ ਪ੍ਰਸ਼ਾਸਨ ਘੂਕ ਨੀਂਦ ਸੁੱਤਾ ਪਿਆ ਹੈ। ਨਾ ਤਾਂ ਇਸ ਪਾਣੀ ਦਾ ਕੋਈ ਹੱਲ ਹੈ, ਨਾ ਹੀ ਇੱਥੇ ਕੋਈ ਇਸ ਤਰ੍ਹਾਂ ਦਾ ਹੱਲ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਤੋਂ ਕੋਈ ਪਰਿਵਾਰਕ ਮੈਂਬਰ ਨੂੰ ਕਿਸੇ ਨੂੰ ਕੱਟ ਲੈਂਦਾ ਕੋਈ ਅਵਾਰਾ ਕੁੱਤਾ ਤਾਂ ਕੌਣ ਜ਼ਿੰਮੇਵਾਰ ਹੈ। ਤਾਂ ਇਸ ਤਰ੍ਹਾਂ ਦੇ ਹਾਲਾਤ ਇਸ ਸਮੇਂ ਮੁੱਖ ਮੰਤਰੀ Bhagwant Mann ਦੇ ਆਪਣੇ ਜ਼ਿਲ੍ਹੇ ਦੇ ਹਸਪਤਾਲ ਦੇ ਬਣੇ ਹੋਏ ਨੇਗੇ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।